ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹਮ ਭਾਰਤ ਕੀ ਨਾਰੀ ਹੈ, ਖੂਨ ਨਹੀਂ ਅੰਗਾਰੀ ਹੈ। ਹਮ ਭਾਰਤ ਕੀ ਨਾਰੀ ਹੈ, ਖੂਨ ਨਹੀਂ ਅੰਗਾਰੀ ਹੈ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ। ਮੰਗਲ ਮੰਡੇ ਹਾਏ ਹਾਏ, ਹਾਏ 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 ਹਾਏ। ਜਿਉਂਦੇ ਮਰ ਗਏ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਕੰਮਾ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰ ਮਾਨ ਮੁਰਦਾਬਾਦ।
All India Asha worker union Fazilka ਵੱਲੋਂ ਅੱਜ ਪੰਜਾਬ ਸਰਕਾਰ ਦੇ ਖਿਲਾਫ ਡੀਸੀ ਦਫ਼ਤਰ ਡੀਸੀ ਦਫ਼ਤਰ ਫਾਜ਼ਿਲਕਾ ਦੇ ਬਾਹਰ ਪਿੱਟ ਸਿਆਪਾ ਕੀਤਾ ਜਾ ਰਿਹਾ ਹੈ। ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਆਲ
ਹਾਂਜੀ ਮੈਮ, ਤੁਸੀਂ ਅੱਜ ਧਰਨਾ ਲਗਾਇਆ ਹੈ, ਕਿਹੜੀ ਗੱਲੋਂ ਲਗਾਇਆ ਹੈ, ਕਿਹਨਾਂ ਵੱਲੋਂ ਲਗਾਇਆ ਗਿਆ ਹੈ?
ਸਰ, ਅੱਜ ਪੰਜਾਬ ਵਿੱਚ ਸਾਂਝੇ ਫਰੰਟ ਦੇ ਸੱਦੇ ਤੇ ਚਾਰ ਜਥੇਬੰਦੀਆਂ ਨੇ। ਆਲ ਇੰਡੀਆ ਆਸ਼ਾ ਵਰਕਰ ਜਿਹੜੀ ਏਕਕ ਜਥੇਬੰਦੀ ਹੈ, ਉਹ ਸਾਂਝੇ ਫਰੰਟ ਵਿੱਚ ਉਹਨਾਂ ਨਾਲ ਅਟੈਚ ਹੈ। ਸਾਂਝੇ ਫਰੰਟ ਦੇ ਸੱਦੇ ਤੇ ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਡੀਸੀ ਹੈੱਡਕੁਆਟਰ ਤੇ ਅੱਜ ਸਾਰੇ ਇਕੱਠੇ ਹੋਏ ਹਾਂ। ਸਾਡੇ ਤੇ ਸਰਕਾਰ ਨੇ ਕੁਛ ਕੁ ਕਾਲੇ ਕਾਨੂੰਨ ਲਾਗੂ ਕੀਤੇ ਸੀ, ਜਿਨ੍ਹਾਂ ਦੇ ਰੋਸ ਬਦਲੇ ਅਸੀਂ ਇੱਕੀ ਤਰੀਕ ਤੋਂ ਲੈ ਕੇ ਅਠਾਈ ਜੂਨ ਤੱਕ ਅਸੀਂ ਜਿਹੜਾ ਮੁਕੰਮਲ ਕੰਮਾਂ ਦਾ ਬਾਈਕਾਟ ਕਰਕੇ ਅਸੀਂ ਆਪਦਾ ਸਟ੍ਰਾਈਕ ਤੇ ਬੈਠੇ ਹਾਂ। ਲਗਾਤਾਰ ਅੱਜ ਅੱਠ ਦਿਨ ਹੋ ਗਏ ਨੇ ਸਾਨੂੰ ਸਟ੍ਰਾਈਕ ਕਰਦਿਆਂ ਨੂੰ, ਪਰ ਹਜੇ ਤੱਕ ਪੰਜਾਬ ਸਰਕਾਰ ਵੱਲੋਂ ਸਾਨੂੰ ਕੋਈ ਵੀ ਪੋਜ਼ਿਟਿਵ ਰਿਸਪੌਂਸ ਨਹੀਂ ਮਿਲਿਆ ਹੈ।
ਕਿਹੜੀ ਮੰਗ ਹੈਗੀ ਹੈ ਤੁਹਾਡੀ ਜਿਹੜੀ ਪੰਜਾਬ ਸਰਕਾਰ ਨਹੀਂ ਮੰਨ ਰਹੀ ਹੈਗੀ ਹੈ? ਪੰਜਾਬ ਸਰਕਾਰ ਲਗਾਤਾਰ ਦਾਅਵਾ ਕਰਦੀ ਹੈ ਵੀ ਅਸੀਂ ਤਾਂ ਮੁਲਾਜ਼ਮਾਂ ਵਾਸਤੇ ਬਹੁਤ ਕੁਝ ਕਰ ਰਹੇ ਹਾਂ, ਕੱਚਿਆਂ ਨੂੰ ਵੀ ਪੱਕਾ ਕਰਦੇ ਪਏ ਹਾਂ ਤੇ ਨੌਕਰੀਆਂ ਵੀ ਦਿੱਤੀਆਂ ਨੇ। ਉਹ ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਲਗਾਤਾਰ ਸੰਘਰਸ਼ ਕਰ ਰਹੇ ਹੋ?
ਸਰ, ਪਹਿਲਾਂ ਤਾਂ ਸਾਡੀ ਚਲੋ ਇਹ ਮੰਗ ਸੀ ਵੀ ਸਾਨੂੰ ਉਜਰਤ ਕਾਨੂੰਨ ਦੇ ਦਾਇਰੇ ਵਿੱਚ ਲਿਆ ਕੇ ਸਾਡੀ ਹਾਜ਼ਰੀ ਯਕੀਨੀ ਬਣਾਈ ਜਾਵੇ ਆਸ਼ਾ ਵਰਕਰਾਂ ਦੀ। ਪਰ ਜਿਹੜਾ ਹੁਣ ਸਾਡੇ ਤੇ ਇਹਨਾਂ ਨੇ ਕਾਲਾ ਕਾਨੂੰਨ ਲਾਗੂ ਕੀਤਾ ਹੈ, ਅਠਵੰਜਾ ਸਾਲ ਦੀ ਉਮਰ ਵਿੱਚ ਸਾਡੀਆਂ ਆਸ਼ਾ ਵਰਕਰ ਤੇ ਆਸ਼ਾ ਫੈਸੀਲੇਟਰ ਭੈਣਾਂ ਨੂੰ ਇਹ ਘਰ ਨੂੰ ਖਾਲੀ ਹੱਥ ਮੋੜ ਰਹੇ ਨੇ, ਜਿਹਦੇ ਰੋਸ ਵਜੋਂ ਅਸੀਂ ਆ ਜਿਹੜਾ ਇੱਕੀ ਤੋਂ ਅਠਾਈ ਤਰੀਕ ਦੀ ਸਟ੍ਰਾਈਕ ਅਸੀਂ ਐਲਾਨੀ ਸੀ, ਜਿਹਦੇ ਵਿੱਚ ਸਾਡੀ ਇਹ ਮੰਗ ਹੈ ਕਿ ਅਠਵੰਜਾ ਸਾਲ ਜਿਹੜੀ ਉਮਰ ਪਾਲਿਸੀ ਸਰਕਾਰ ਨੇ ਬਣਾਈ ਹੈ, ਇਹਨੂੰ ਰੱਦ ਕਰਕੇ ਬਾਹਠ ਤੋਂ ਸੱਤਰ ਸਾਲ ਤੱਕ ਸਾਡੀ ਜਿਹੜੀ ਆਸ਼ਾ ਤੇ ਆਸ਼ਾ ਫੈਸੀਲੇਟਰ ਦੀ ਜਿਹੜੀ ਹੈ ਕੰਮ ਕਰਨ ਦੀ ਉਮਰ ਸੀਮਾ ਜਿਹੜੀ ਹੈ ਨਿਰਧਾਰਤ ਕੀਤੀ ਜਾਵੇ।
ਇਹ ਸੰਘਰਸ਼
ਤੁਹਾਡਾ ਕੀ ਨਾਮ ਹੈ ਜੀ?
ਮੈਂ ਨੀਲਮ, ਜ਼ਿਲ੍ਹਾ ਜਨਰਲ ਸਕੱਤਰ।
ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਸੰਘਰਸ਼ ਵਿੱਢਿਆ ਗਿਆ ਹੈ, ਇਹ ਕਦੋਂ ਤੱਕ ਚੱਲੇਗਾ ਜੀ?
ਸੰਘਰਸ਼ ਵਿੱਢਿਆ ਸੀ ਸਰ ਅਸੀਂ ਇਸ ਕਰਕੇ ਕਿ ਸਰਕਾਰ ਸਾਡੀ ਸੁਣੇਗੀ, ਠੀਕ ਹੈ। ਪਹਿਲਾਂ ਸਰਕਾਰ ਨੇ ਸਾਡੇ ਨਾਲ ਇਹ ਵਾਅਦੇ ਕੀਤੇ ਸੀਗੇ ਕਿ ਤੁਹਾਨੂੰ ਧਰਨੇ ਲਾਉਣ ਦੀ ਜਾਂ ਫਿਰ ਕੋਈ ਡਿਮਾਂਡ ਕਰਨ ਦੀ ਜ਼ਰੂਰਤ ਨਹੀਂ ਪੈਣੀ, ਅਸੀਂ ਤੁਹਾਨੂੰ ਆਪਣੇ ਆਪ ਹੀ ਇੰਨਾ ਕੁਝ ਦੇਵਾਂਗੇ ਕਿ ਤੁਹਾਨੂੰ ਲੋੜ ਹੀ ਨਹੀਂ ਪੈਣੀ ਮੰਗਣ ਦੀ। ਪਰ ਸਰਕਾਰ ਨੇ ਸਾਡੇ ਨਾਲ ਆਹ ਕੁਝ ਕੀਤਾ ਹੈ ਕਿ ਜਿਹੜਾ ਵੀ ਸਾਨੂੰ ਕੋਈ ਇਨਸੈਂਟਿਵ ਮਿਲਦਾ ਸੀਗਾ, ਉਹ ਵੀ ਸਾਡੇ ਤੋਂ ਖੋਹ ਲਿੱਤਾ ਗਿਆ ਹੈ। ਪਹਿਲਾਂ ਜਿਹੜੇ ਹਸਪਤਾਲ ਖਾਲੀ ਪਏ ਰਹਿੰਦੇ ਸੀਗੇ, ਉਹਨਾਂ ਦੇ ਵਿੱਚ ਜਿਹੜੇ ਭਰੂਣ ਹੱਤਿਆ ਇੰਨਾ ਹੁੰਦੀਆਂ ਸੀਗੀਆਂ, ਜਿਹੜੇ ਨੌ ਨੌ ਮਹੀਨਿਆਂ ਤੱਕ ਪਤਾ ਨਹੀਂ ਲੱਗਦਾ ਸੀ ਵੀ ਕਿੱਥੇ ਪ੍ਰੈਗਨੈਂਟ ਹੈ, ਕਿਸੇ ਤਰ੍ਹਾਂ ਦੀ ਹਰ ਇੱਕ ਰਿਪੋਰਟ ਇਹਨਾਂ ਦੀ ਝੂਠੀ ਜਾਂਦੀ ਸੀਗੀ, ਉਹ ਅੱਜ ਆਸ਼ਾ ਦੇ ਵਜੋਂ ਸਾਰੇ ਦੇ ਸਾਰੇ ਅਸੀਂ ਇੱਕਦਮ ਮੁਕੰਮਲ ਸਾਰਾ ਕੁਝ ਕਰਤਾ। ਉਸ ਤੋਂ ਬਾਅਦ ਸਰਕਾਰ ਨੇ ਸਾਡੇ ਨਾਲ ਆਹ ਵਿਤਕਰਾ ਕੀਤਾ ਹੈ, ਜਦੋਂ ਲੋਕ ਸਰਕਾਰੀ ਨਾਲ ਜੁੜਨ ਲੱਗੇ ਤੇ ਸਾਡੇ ਇਨਸੈਂਟਿਵ ਕੱਟਣੇ ਸ਼ੁਰੂ ਕਰਤੇ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਸਰ ਇਹ ਮੰਗ ਕਰਦੇ ਆ, ਇੱਕ ਤਾਂ ਸਰਕਾਰ ਨੇ ਸਾਨੂੰ ਮੁਲਾਜ਼ਮ ਹੀ ਕਦੇ ਨਹੀਂ ਮੰਨਿਆ। ਅਸੀਂ ਤੱਕ ਸੋਲਾਂ ਸਾਲ ਹੋ ਗਏ ਮਿੰਨਤਾਂ ਕਰਦੇ ਨੂੰ ਵੀ ਸਾਨੂੰ ਉਹ ਮੁਲਾਜ਼ਮ ਮੰਨਿਆ ਜਾਵੇ, ਤੇ ਉਸ ਤੋਂ ਬਾਵਜੂਦ ਜਦੋਂ ਮੁਲਾਜ਼ਮ ਹੀ ਸਾਨੂੰ ਨਹੀਂ ਮੰਨਿਆ, ਅਸੀਂ ਸਮਾਜ ਸੇਵਿਕਾ ਤੋਂ ਸਾਡੇ ਰਿਟਾਇਰਮੈਂਟ ਕਿਸ ਚੀਜ਼ ਦੀ ਸੱਤਰ ਸਾਲ ਹੁੰਦੀ ਹੈ ਸਰ।
ਹੈਲਥ ਡਿਪਾਰਟਮੈਂਟ 'ਚ ਗਰਾਊਂਡ ਲੈਵਲ ਤੇ ਸਭ ਤੋਂ ਵੱਧ ਕੰਮ ਜਿਹੜਾ ਹੁੰਦਾ ਹੈਗਾ, ਉਹ ਆਸ਼ਾ ਵਰਕਰ ਹੀ ਕਰਦੀ ਹੈ, ਜਿਹੜਾ ਕਿ ਸਿੱਧੇ ਡਾਇਰੈਕਟ ਰੂਪ ਨਾਲ ਕਰਦੀ ਹੈ। ਬਾਵਜੂਦ ਉਹਦੇ ਤੁਹਾਡੇ ਨਾਲ ਇਹ ਵਿਤਕਰਾ ਹੋ ਰਿਹਾ ਹੈਗਾ।
ਬਿਲਕੁਲ ਹੋ ਰਿਹਾ ਸਰ। ਮੈਡਲ ਕੋਈ ਪਵਾ ਲੈ ਜਾਂਦਾ, ਕੰਮ ਕਰਦਾ ਕੋਈ ਰਹਿ ਜਾਂਦਾ। ਸਾਨੂੰ ਵੀ ਪਤਾ, ਗਰਾਊਂਡ ਲੈਵਲ ਤੋਂ ਅਸੀਂ ਇੱਕ ਨੰਬਰ ਰਿਪੋਰਟ ਦਿੰਦੇ ਆ ਸਰਕਾਰ ਨੂੰ, ਕਿਸੇ ਚੀਜ਼ ਦੇ ਵਿੱਚ ਸਾਡੀ ਕੋਈ ਗਲਤੀ ਨਹੀਂ ਹੁੰਦੀ ਔਰ ਜਿੰਨਾ ਕੁ ਅਸੀਂ ਰਿਪੋਰਟ ਦਿੰਦੇ ਹਾਂ, ਉਹਨਾਂ ਦੇ ਬਾਵਜੂਦ ਹੀ ਸਾਨੂੰ ਸਰਕਾਰ ਇੰਨੇ ਪੈਸੇ ਦੇ ਰਹੀ ਹੈ, ਠੀਕ ਹੈ। ਉਹਦੇ ਬਾਵਜੂਦ ਵੀ ਸਰਕਾਰ ਐਂ ਕਹਿ ਰਹੀ ਹੈ ਕਿ ਕੁਝ ਰਿਪੋਰਟਾਂ ਗਲਤ ਨੇ, ਕੁਝ ਇਹ ਕੰਮ ਨਹੀਂ ਹੋ ਰਿਹਾ। ਕੋਈ ਗਰਾਊਂਡ ਲੈਵਲ ਤੇ ਆ ਕੇ ਸਾਡੇ ਨਾਲ ਕੋਈ ਗੱਲ ਤਾਂ ਕਰੇ। ਸਾਡੇ ਨਾਲ ਕੋਈ ਗੱਲ ਕਰਨ ਨੂੰ ਹੀ ਤਿਆਰ ਨਹੀਂ ਹੈ, ਸਾਡੇ ਕੋਈ ਮੁਸ਼ਕਲਾਂ ਪੁੱਛਣ ਨੂੰ ਹੀ ਤਿਆਰ ਨਹੀਂ ਹੈ।
ਇਹ ਤੁਹਾਡਾ ਸੰਘਰਸ਼ ਪੰਜਾਬ ਲੈਵਲ ਤੇ ਚੱਲ ਰਿਹਾ ਹੈ ਜੀ?
ਹਾਂਜੀ ਸਰ।
ਹਾਂਜੀ, ਪੂਰੇ ਪੰਜਾਬ ਦੇ ਵਿੱਚ।
ਕਿੰਨੇ ਟਾਈਮ ਤੱਕ ਹੋਰ ਚੱਲਣ ਦੀ ਉਮੀਦ ਹੈ ਜੀ?
ਲੰਮੇ ਸਮੇਂ।
ਲੰਬੇ ਸਮੇਂ ਤੱਕ ਚੱਲੇਗਾ ਸਰ। ਅੱਜ ਸਾਨੂੰ ਮੀਟਿੰਗ ਮਿਲੀ ਹੋਈ ਹੈ, ਸਾਡੇ ਕਨਵੀਨਰ ਜਿਹੜੇ ਹੈਗੇ ਆ ਸਾਰੇ ਪਾਰਟੀਆਂ ਦੇ, ਉਹ ਅੱਜ ਬਾਰਾਂ ਵਜੇ ਦਾ ਟਾਈਮ ਦਿੱਤਾ ਹੈ। ਭਗਵੰਤ ਮਾਨ ਜੀ ਨਾਲ ਮੀਟਿੰਗ ਹੈਗੀ ਹੈ। ਅਗਰ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਸਾਨੂੰ ਰਿਸਪੌਂਸ ਅੱਛਾ ਮਿਲਦਾ ਹੈ ਤਾਂ ਠੀਕ ਹੈ, ਨਹੀਂ ਤਾਂ ਇਹ ਸੰਘਰਸ਼ ਸਾਡਾ ਅੱਗੇ ਵੀ ਵਧੇਗਾ ਔਰ ਅਸੀਂ ਪੁਤਲਾ ਫੂਕ ਮੁਜ਼ਾਹਰਾ।
ਤੁਹਾਡਾ ਸ਼ੁਭ ਨਾਮ ਜੀ?
ਜੀ, ਮੇਰਾ ਨਾਮ ਸੰਤੋਸ਼, ਜ਼ਿਲ੍ਹਾ ਪ੍ਰਧਾਨ।
Thank you.
ਹਾਂਜੀ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।